ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਅਸਤਿੱਤਵਵਾਦ ਬਾਰੇ ਗੱਲ ਕਰਾਂਗੇ ਕਿ ਅਸਤਿੱਤਵਵਾਦ ਕੀ ਹੈ। ਅਸਤਿੱਤਵਵਾਦ ਮਨੁੱਖ ਦੇ ਅਸਤਿੱਤਵ, ਭਾਵ ਮਨੁੱਖੀ ਹੋਂਦ ਦੀ ਇੱਕ ਤੱਤ ਵਿਗਿਆਨਕ ਵਿਚਾਰਧਾਰਾ ਹੈ, ਜੋ ਮਨੁੱਖ ਨੂੰ ਹੀ ਉਸ ਦੀ ਜ਼ਿੰਦਗੀ ਦਾ ਮੂਲ ਤੱਤ ਮੰਨਦੀ ਹੈ। ਇਸ ਦਾ ਗਿਆਨ ਕੇਂਦਰ ਕੇਵਲ ਮਨੁੱਖ ਅਤੇ ਉਸ ਦੀ ਆਪਣੀ ਜ਼ਿੰਦਗੀ ਪ੍ਰਤੀ ਮਹੱਤਤਾ ਨੂੰ ਪ੍ਰਗਟ ਕਰਨਾ ਹੈ। ਇਹ ਇਸ ਗੱਲ ਤੇ ਚਾਨਣਾ ਪਾਉਂਦਾ ਹੈ ਕਿ ਮਨੁੱਖ ਨੂੰ ਕਿਸੇ ਪਦਾਰਥਕ ਤੱਤ ਬਾਰੇ ਸੋਚਣ ਦੀ ਬਜਾਏ ਆਪਣੇ ਆਪ ਅਤੇ ਆਪਣੀ ਸੋਚ ਦੀ ਮਹੱਤਤਾ ਬਾਰੇ ਖੋਜ ਕਰਨੀ ਚਾਹੀਦੀ ਹੈ, ਕਿਉਂਕਿ ਇਹ ਮਨੁੱਖ ਨੂੰ ਹੀ ਦੁਨੀਆ ਦੀ ਸਭ ਤੋਂ ਵੱਡੀ ਪਰਮ ਸੱਤਾ ਮੰਨਦਾ ਹੈ। ਇਸ ਅਨੁਸਾਰ ਮਨੁੱਖ, ਉਸ ਦੀ ਸੋਚ ਅਤੇ ਉਸ ਦੁਆਰਾ ਕੀਤੇ ਨਿਰਣੇ ਹੀ ਦੁਨੀਆ ਦੇ ਸਭ ਤੋਂ ਮਹੱਤਵਪੂਰਨ ਤੱਤ ਹਨ। ਇਸ ਲਈ ਉਸ ਨੂੰ ਆਪਣੀ ਇਸ ਮਹੱਤਤਾ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਅਜਿਹਾ ਵਿਚਾਰ ਪੱਛਮੀ ਦਾਰਸ਼ਨਿਕ ਸੁਕਰਾਤ ਨੇ ਆਪਣੇ ਕਥਨ "ਆਪਣੇ ਆਪ ਨੂੰ ਜਾਣੋ" ਰਾਹੀਂ ਦਰਸਾਉਂਦਾ ਹੈ। ਮਨੁੱਖ ਪ੍ਰਤੀ ਇਸ ਪੱਖ ਕਾਰਨ ਇਸ ਨੂੰ ਅਸੀਂ ਮਾਨਵਵਾਦ ਵੀ ਕਿਹਾ ਜਾਂਦਾ ਹੈ, ਜਾਂ ਅਸੀਂ ਇਸ ਨੂੰ ਮਾਨਵਵਾਦ ਵੀ ਕਹਿ ਸਕਦੇ ਹਾਂ। ਇਸ ਅਨੁਸਾਰ ਸਾਨੂੰ ਆਪਣੇ ਜੀਵਨ ਸੰਬੰਧੀ ਨਿਰਣਿਆਂ ਦੀ ਜ਼ਿੰਮੇਵਾਰੀ ਕਿਸੇ ਧਾਰਮਿਕ, ਰਾਜਨੀਤਿਕ, ਇੱਥੋਂ ਤੱਕ ਕਿ ਕਿਸੇ ਵਿਗਿਆਨਕ ਤਾਕਤ ਨੂੰ ਨਹੀਂ ਦੇਣੀ ਚਾਹੀਦੀ, ਕਿਉਂਕਿ ਉਹਨਾਂ ਨਿਰਣਿਆਂ ਦਾ ਪ੍ਰਭਾਵ ਸਾਡੇ ਜੀਵਨ ਤੇ ਪੈਂਦਾ ਹੈ। ਇਸ ਵਿਚਾਰਧਾਰਾ ਦਾ ਪ੍ਰਮੁੱਖ ਵਿਸ਼ਵਾਸ ਹੈ ਕਿ ਸਾਡਾ ਜੀਵਨ ਸਿਰਫ ਓਨਾ ਹੀ ਹੈ ਜਿੰਨਾ ਕੁ ਅਸੀਂ ਇਸ ਨੂੰ ਬਣਾ ਲਿਆ ਹੈ। ਇਸ ਅਨੁਸਾਰ ਮਨੁੱਖ ਨੂੰ ਅਜਿਹੀ ਕਿਸੇ ਵੀ ਸੱਤਾ ਦੇ ਅਧੀਨ ਨਹੀਂ ਹੋਣਾ ਚਾਹੀਦਾ ਜੋ ਸਾਡੀ ਸੋਚ ਜਾਂ ਇੱਛਾ ਤੋਂ ਬਿਨਾਂ ਸਾਡੇ ਕਰਮ ਨਿਰਧਾਰਤ ਕਰੇ, ਯਾਨੀ ਕਿ ਸਾਡੀ ਮਰਜ਼ੀ ਤੋਂ ਬਗੈਰ ਸਾਡੇ ਕੰਮ ਨਿਰਧਾਰਤ ਕਰੇ। ਸਾਨੂੰ ਇਸ ਤਰ੍ਹਾਂ ਦੀ ਕਿਸੇ ਸੱਤਾ ਦੇ ਅਧੀਨ ਨਹੀਂ ਹੋਣਾ ਚਾਹੀਦਾ। ਇਸੇ ਕਾਰਨ ਇਸ ਵਿਚਾਰਧਾਰਾ ਨੂੰ ਅਨਿਰਧਾਰਿਤਵਾਦ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਕਿਸਮਤਵਾਦ ਦੇ ਬਿਲਕੁਲ ਵਿਰੁੱਧ ਹੈ, ਯਾਨੀ ਕਿ ਕਿਸਮਤ ਨੂੰ ਨਹੀਂ ਮੰਨਦੀ। ਸਾਡੇ ਜੀਵਨ ਵਿੱਚ ਜੋ ਵੀ ਵਾਪਰਦਾ ਹੈ, ਉਹ ਕਿਸੇ ਕਿਸਮਤ ਰਾਹੀਂ ਨਿਰਧਾਰਤ ਨਹੀਂ ਕੀਤਾ ਹੋਇਆ, ਬਲਕਿ ਸਾਡੇ ਹੀ ਕੁਝ ਪਿਛਲੇ ਨਿਰਣਿਆਂ ਅਤੇ ਕੰਮਾਂ ਦਾ ਨਤੀਜਾ ਹੁੰਦਾ ਹੈ।
ਯਾਨੀ ਕਿ ਕਿਸਮਤ ਦਾ ਕਰਕੇ ਨਹੀਂ ਹੁੰਦਾ। ਸਾਡੇ ਜੀਵਨ ਦੇ ਵਿੱਚ ਜੋ ਵਾਪਰਦਾ, ਉਹ ਅਸੀਂ ਜੋ ਕੰਮ ਕੀਤੇ ਹੁੰਦੇ ਆ, ਮੰਨ ਲਓ ਅੱਜ ਤੋਂ 6 ਮਹੀਨੇ, ਸਾਲ ਪਹਿਲਾਂ ਜੋ ਤੁਸੀਂ ਕੰਮ ਜਾਂ ਕਰਮ ਕੀਤੇ ਆ, ਉਹਨਾਂ ਦਾ ਕਰਕੇ। ਜੇ ਤੁਸੀਂ ਮੰਨ ਲਓ ਬੈਂਕ 'ਚ ਪੈਸਾ ਜਮ੍ਹਾਂ ਕਰਾਇਆ ਤਾਂ ਉਹ ਤਦ ਹੀ ਤੁਹਾਨੂੰ ਮਿਲਣਾ ਜੀ, ਉਹ ਕਿਸਮਤ ਨਾਲ ਥੋੜ੍ਹੀ ਮਿਲ ਰਿਹਾ ਤੁਹਾਨੂੰ। ਜੇ ਤੁਸੀਂ ਬੈਂਕ 'ਚ ਪੈਸਾ ਹੀ ਨਹੀਂ ਜਮ੍ਹਾਂ ਕਰਾਓਗੇ, ਜੇ ਤੁਸੀਂ ਵਿਆਜ ਤੇ ਪੈਸੇ ਲਏ ਆ ਤਾਂ ਹੀ ਤੁਹਾਨੂੰ ਉਹਦਾ ਵਿਆਜ ਦੇਣਾ ਪਏਗਾ ਨਾ। ਜੇ ਤੁਸੀਂ ਲੋਨ ਲਿਆ ਤੇ ਉਹ ਕਿਸਮਤ ਨਹੀਂ ਮੰਨਦੀ ਇਹਨਾਂ, ਉਹ ਤੁਹਾਡੇ ਕੀਤੇ ਕੰਮਾਂ ਦੇ ਜੋ, ਚਾਹੇ ਉਹ ਚੰਗੇ ਨਤੀਜੇ ਆ ਚਾਹੇ ਮਾੜੇ ਆ। ਜੇ ਤੁਸੀਂ ਚੰਗੇ ਕੀਤੇ ਆ ਤਾਂ ਉਹਦੇ ਚੰਗੇ ਫਲ ਆ, ਜੇ ਮਾੜੇ ਕੀਤੇ ਆ ਤਾਂ ਮਾੜੇ। ਉਹ ਤੁਹਾਡੀ ਕਿਸਮਤ ਦੇ ਫਲ ਨਹੀਂ ਹੈਗੇ, ਉਹ ਕਿਸੇ ਕਿਸਮਤ ਰਾਹੀਂ ਨਿਰਧਾਰਤ ਨਹੀਂ ਕੀਤਾ ਜਾਂਦਾ। ਯਾਨੀ ਕਿ ਸਾਡੇ ਜੀਵਨ ਦੇ ਵਿੱਚ ਜੋ ਵੀ ਵਾਪਰਦਾ ਵਾ, ਉਹ ਕਿਸੇ ਦਾ ਮਤਲਬ ਜਿਹੜੀ ਹੈ ਤੁਹਾਡੀ ਕਿਸਮਤ ਨਹੀਂ ਉਹਨੂੰ ਨਿਰਧਾਰਤ ਕਰਦੀ, ਬਲਕਿ ਸਾਡੇ ਹੀ ਕੀਤੇ ਕੁਝ ਜਿਹੜੇ ਨਿਰਣਿਆਂ ਤੇ ਕੰਮਾਂ ਦਾ ਨਤੀਜਾ ਹੁੰਦਾ। ਜਾਂ ਅਸੀਂ ਕਹਿ ਸਕਦੇ ਹਾਂ ਕਿ ਇਸ ਅਸਤਿੱਤਵਵਾਦ ਮਨੁੱਖੀ ਸੋਚ ਅਤੇ ਉਸ ਦੀ ਸੰਪੂਰਨ ਆਜ਼ਾਦੀ ਤੇ ਜ਼ੋਰ ਦਿੰਦਾ ਹੋਇਆ ਮਨੁੱਖ ਨੂੰ ਜ਼ਿੰਦਗੀ ਪ੍ਰਤੀ ਆਸ਼ਾਵਾਦੀ ਬਣਾਉਂਦਾ ਹੈ ਕਿ ਤੁਸੀਂ ਪੋਜ਼ਿਟਿਵ ਰਹਿਣਾ ਆਪਣੀ ਲਾਈਫ ਦੇ ਪ੍ਰਤੀ। ਅਸਤਿੱਤਵਵਾਦ ਜਿਸ ਤਰ੍ਹਾਂ ਇਸ ਦੇ ਨਾਮ ਤੋਂ ਹੀ ਸਪਸ਼ਟ ਹੁੰਦਾ ਕਿ ਮਨੁੱਖੀ ਅਸਤਿੱਤਵ ਦਾ ਦਰਸ਼ਨ ਹੈ। ਇਹ ਇੱਕ ਅਲੱਗ ਅਤੇ ਅਨੋਖੀ ਵਿਚਾਰਧਾਰਾ ਹੈ ਜੋ ਦਾਰਸ਼ਨਿਕ ਦ੍ਰਿਸ਼ਟੀਕੋਣ ਨੂੰ ਕਿਸੇ ਬਾਹਰੀ ਗਿਆਨ ਤੋਂ ਮੋੜ ਕੇ ਮਨੁੱਖ ਦੇ ਆਪਣੇ ਅੰਦਰੂਨੀ ਤੱਤ ਨਾਲ ਜੋੜਦਾ ਹੈ। ਇਹ ਇੱਕ ਦਾਰਸ਼ਨਿਕ ਵਿਚਾਰਧਾਰਾ ਦੇ ਨਾਲ ਨਾਲ ਦਾਰਸ਼ਨੀਕਰਨ ਦਾ ਤਰੀਕਾ ਵੀ ਹੈ। ਹੁਣ ਦਾਰਸ਼ਨਿਕ ਅਧਿਐਨ ਵਿੱਚ ਇੱਕ ਉੱਚਤਮ ਅਧਿਐਨ ਹੈ ਜੋ ਇੱਕ ਮਨੁੱਖ ਰਾਹੀਂ ਬਾਹਰਲੀ ਵਸਤਾਂ ਬਾਰੇ ਕੀਤਾ ਜਾਂਦਾ ਹੈ, ਪਰ ਮਨੁੱਖ ਖੁਦ ਕੀ ਹੈ, ਇਸ ਸਮੱਸਿਆ ਦਾ ਦਾਰਸ਼ਨੀਕਰਨ ਕੋਈ ਵੀ ਨਹੀਂ ਕਰਦਾ। ਇਸ ਲਈ ਪਹਿਲਾਂ ਇਹ ਦਾਰਸ਼ਨੀਕਰਨ ਕਰਨ ਵਾਲੇ ਮਨੁੱਖ ਦੀ ਮਹੱਤਤਾ ਬਾਰੇ ਗਿਆਨ ਹੋਣਾ ਚਾਹੀਦਾ ਹੈ। ਯਾਨੀ ਕਿ ਮਨੁੱਖ ਦੀ ਮਹੱਤਤਾ ਬਾਰੇ ਗਿਆਨ ਹੋਣਾ ਪਹਿਲਾਂ ਬਹੁਤ ਜ਼ਰੂਰੀ ਹੈ। ਇਸ ਸੰਬੰਧੀ ਅਸਤਿੱਤਵਵਾਦ ਸਾਰੇ ਪੁਰਾਣੇ ਪਰੰਪਰਾਵਾਦੀ ਵਿਚਾਰਧਾਰਾਵਾਂ ਅਤੇ ਹੋਰ ਸਾਰੇ ਵਿਗਿਆਨਕ ਅਤੇ ਅਵਿਗਿਆਨਕ ਗਿਆਨ ਦੀ ਸਖਤ ਆਲੋਚਨਾ ਕਰਦਾ ਹੈ, ਕਿਉਂਕਿ ਇਹ ਸਭ ਮਨੁੱਖੀ ਅਸਤਿੱਤਵ ਨੂੰ ਅੱਖੋਂ ਓਹਲੇ ਕਰਦੇ ਹਨ, ਜਿਹੜੇ ਉਹ ਨਤੀਜੇ ਕੱਢਦੇ ਆ। ਇਸ ਕਰਕੇ ਅਸਤਿੱਤਵਵਾਦ ਜਿਹੜਾ ਵਾ ਉਹ ਮਨੁੱਖ ਨੂੰ ਹੀ ਸਭ ਕੁਝ ਮੰਨਦਾ, ਮਨੁੱਖ ਦੇ ਕੀਤੇ ਫੈਸਲਿਆਂ ਨੂੰ, ਮਨੁੱਖ ਨੂੰ, ਉਹ ਕਿਸਮਤਵਾਦ ਨੂੰ ਵੀ ਜਿਹੜਾ ਵਾ ਉਹ ਨਕਾਰਦਾ ਵਾ। ਉਹ ਕਹਿੰਦਾ ਵਾ ਕਿ ਮਨੁੱਖ ਕਿਸੇ ਵੀ ਰੱਬ ਵਗੈਰਾ ਵਰਗੀ ਤਾਕਤ ਜਿਹੜੀ ਆ ਉਹਦੇ ਅਧੀਨ ਨਹੀਂ ਹੈਗਾ। ਅੱਜ ਤੁਹਾਨੂੰ ਅਸਤਿੱਤਵਵਾਦ ਬਾਰੇ ਦੱਸਿਆ, ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕੱਲ੍ਹ ਨੂੰ ਆਪਾਂ ਇਹਦੀਆਂ ਪਰਿਭਾਸ਼ਾਵਾਂ, ਇਹਦੇ ਹੋਰ ਅਰਥ ਜਾਂ ਇਹਦੇ ਬਾਰੇ ਹੋਰ ਜਾਣਕਾਰੀ ਬਾਰੇ ਗੱਲ ਕਰਾਂਗੇ। ਅੱਜ ਇੰਨਾ ਹੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।